ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਮਾਹੌਲ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹਾਟ ਸੀਟ ਮੰਨੀ ਜਾਂਦੀ ਬਠਿੰਡਾ 'ਚ ਸ਼੍ਰੋਮਣੀ ਅਕਾਲੀ-ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਲਈ ਪਹੁੰਚੇ, ਜਿੱਥੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਸੁਖਬੀਰ ਨੇ ਕਾਂਗਰਸ ਨੂੰ ਆਪਣੇ ਨਿਸ਼ਾਨੇ ਤੇ ਰੱਖਿਆ। ਉੱਥੇ ਹੀ ਉਹਨਾਂ ਨੇ ਕਿਸਾਨਾਂ ਦੇ ਹੱਕ ਦੀ ਵੀ ਗੱਲ ਕੀਤੀ। ਸੁਖਬੀਰ ਨੇ ਕਿਹਾ ਕਿ ਮੈਂ ਕੈਪਟਨ ਨੂੰ ਬੇਨਤੀ ਕਰਦਾ ਹਾਂ ਕਿ ਮੀਂਹ ਨਾਲ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ, ਇਸ ਕਰਕੇ ਘੱਟੋ-ਘੱਟ 15-15 ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇ।
ਕੈਪਟਨ ਨੂੰ ਮੈਂ ਬੇਨਤੀ ਕਰਦਾ ਘੱਟ ਤੋਂ ਘੱਟ ਇਮੀਡੀਏਟਲੀ 15,000 ਰੁਪਏ ਕਿੱਲਾ ਮੁਆਵਜ਼ਾ ਦੇਣ, ਬਹੁਤ ਲੋਕਾਂ ਦਾ ਨੁਕਸਾਨ ਹੋਇਆ।
ਕਾਂਗਰਸ ਤੇ ਵਾਰ ਕਰਦਿਆਂ ਸੁਖਬੀਰ ਬੋਲੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਾਡੇ ਨਾਲ ਧੋਖਾ ਕੀਤਾ ਹੈ।
ਕੈਪਟਨ ਅਮਰਿੰਦਰ ਫਿਕਰ ਨਹੀਂ, ਉਹਨੇ ਤਾਂ ਝੂਠ ਬੋਲ ਕੇ ਝੂਠੀ ਸਹੁੰ ਖਾਧੀ, ਗੁਟਕਾ ਸਾਹਿਬ ਦੇ ਹੱਥ ਰੱਖ ਕੇ ਮੱਥੇ ਨਾਲ ਲਾ ਕੇ ਸਹੁੰ ਕੀ ਖਾਧੀ, ਮੈਂ ਸਾਰੇ ਦਾ ਕਰਜ਼ਾ ਮਾਫ ਕਰ ਦੂੰਗਾ, ਘਰ ਘਰ ਨੌਕਰੀ ਦੇ ਦੂੰਗਾ। ਉਹਦਾ ਨਿਸ਼ਾਨਾ ਇੱਕੋ ਹੀ ਸੀ ਕਿ ਨਾ ਮੈਂ ਵੋਟਾਂ ਲੈ ਲਾਂ, ਮੁੱਖ ਮੰਤਰੀ ਬਣ ਗਿਆ।
ਬਾਦਲ ਨੇ ਦੱਸਿਆ ਕਿ ਅਕਾਲੀ-ਦਲ ਵੱਲੋਂ ਸ਼ੁਰੂ ਕੀਤੀਆਂ ਸਕੀਮਾਂ ਕਾਂਗਰਸ ਨੇ ਬੰਦ ਕਰ ਦਿੱਤੀਆਂ ਨੇ।
200 ਯੂਨਿਟ ਬਿਜਲੀ ਦੇ ਅਸੀਂ ਮਾਫ ਕਰਦੇ ਸੀ, ਇਹਨੇ ਨਵਾਂ ਫੈਸਲਾ ਕਰਤਾ ਕਿ ਐਸਸੀ ਭਾਈਚਾਰੇ ਦੇ ਜੇ 200 ਤੋਂ ਇੱਕ ਵੀ ਯੂਨਿਟ ਵੱਧ ਹੋ ਗਿਆ ਨਾ, 200 ਦੇ ਪੈਸੇ ਭਰਨੇਗੇ। ਤੇ ਅੱਜ ਤਕਰੀਬਨ 7 ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ ਕਾਲਜਾਂ 'ਚ। ਇਹਨੇ ਆਉਣ ਸਾਰ 2 ਸਾਲਾਂ ਪੈਸੇ ਨਹੀਂ ਦਿੱਤੇ ਤੇ ਕਾਲਜਾਂ ਸਾਰਿਆਂ ਨੇ ਐਸਸੀ ਬੱਚਿਆਂ ਨੂੰ ਬਾਹਰ ਕਰ ਦਿੱਤਾ। ਇਹ ਤੋਂ ਵੱਡਾ ਪਾਪ ਕੀ ਹੋ ਸਕਦਾ? ਪੈ ਗਏ, ਕਿਸਾਨ ਰੋਈ ਜਾਂਦੇ ਐ, ਕੋਈ ਪਰਵਾਹ ਨਹੀਂ ਇਹਨੂੰ। ਦੇਖੋ, ਇਲੈਕਸ਼ਨ ਸ਼ੁਰੂ ਹੋ ਗਿਆ, ਮੈਨੂੰ ਤਾਂ 2 ਮਹੀਨੇ ਹੋ ਗਏ।
ਸੁਖਬੀਰ ਨੇ ਲੋਕਾਂ ਨਾਲ ਵਾਅਦਾ ਕੀਤਾ ਕਿ ਤੁਸੀਂ ਅਕਾਲੀ-ਦਲ ਨੂੰ 13 ਦੀਆਂ 13 ਸੀਟਾਂ ਦਵੋ, ਅਸੀਂ ਪਾਰਲੀਮੈਂਟ 'ਚੋਂ ਕਾਂਗਰਸ ਦੀ ਸਰਕਾਰ ਹੀ ਖਤਮ ਕਰ ਦਿਆਂਗੇ।
13 ਦੀਆਂ 13 ਸੀਟਾਂ ਜਿਤਾ ਲਿਓ, ਪਾਰਲੀਮੈਂਟ ਦੀ ਕੈਪਟਨ ਨਹੀਂ ਰਹਿੰਦਾ ਮੁੱਖ ਮੰਤਰੀ, ਮੈਂ ਤੁਹਾਨੂੰ ਦੱਸਾਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।